ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਗੁੜ ਦੀ ਤੇ ਮੂੰਗਫਲੀ ਦੀ ਆਪਾਂ ਗੱਚਕ ਬਣਾਵਾਂਗੇ, ਜੋ ਕਿ ਬਹੁਤ ਹੀ ਬਹੁਤ ਵਧੀਆ ਘਰ ਵਿੱਚ ਬਣਦੀ ਆ ਤੇ ਸੁਥਰੇ ਤਰੀਕੇ ਨਾਲ ਘਰ 'ਚ ਬਣਾਉਂਦੇ ਆ। ਆਪਾਂ ਬਾਹਰੋਂ ਲਿਆਉਂਦੇ ਆ, ਬਾਜ਼ਾਰ ਨਾਲੋਂ ਵਧੀਆ ਜਿਹੜੀ ਆ ਘਰ ਵਿੱਚ ਆਪਾਂ ਨੀ ਬਹੁਤ ਵਧੀਆ ਚਿੱਕੀ ਇਹ ਬਣਦੀ ਆ। ਦੇਖੋ ਕਿੰਨੀ ਵਧੀਆ ਚਿੱਕੀ ਜਿਹੜੀ ਆ ਗੱਚਕ ਆ ਬਣਦੀ ਆ, ਤੇ ਇਹ ਬਹੁਤਾ ਸਮਾਨ ਦੀ ਲੋੜ ਵੀ ਨਹੀਂ ਪੈਂਦੀ, ਬਸ ਆਪਣੇ ਕੋਲ ਗੁੜ ਤੇ ਮੂੰਗਫਲੀ ਦੇ ਨਾਲ ਹੀ ਜਿਹੜੀ ਆ, ਤੇ ਆਪਾਂ ਥੋੜਾ ਜਿਹਾ ਘੇ ਪਾਇਆ। ਤੇ ਆਜੋ ਆਪਾਂ ਬਣਾਉਣੇ ਆ ਗੱਚਕ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ। ਆਜੋ ਆਪਾਂ ਬਣਾਉਣੇ ਆ ਗੱਚਕ, ਬਣਾਉਣੇ ਆ ਗੁੜ ਦੀ ਤੇ ਮੂੰਗਫਲੀ ਦੀ। ਅੱਜ ਆਪਾਂ ਬਣਾਵਾਂਗੇ ਜੀ ਗੁੜ ਤੇ ਮੂੰਗਫਲੀ ਵਾਲੀ ਗੱਚਕ ਬਣਾਵਾਂਗੇ, ਤੇ ਕਈ ਇਹਨੂੰ ਚਿੱਕੀ ਵੀ ਕਹਿ ਦਿੰਦੇ ਆ ਤੇ ਆਪਾਂ ਕਹਿੰਦੇ ਆ ਜੀ ਗੱਚਕ ਗੁੜ ਵਾਲੀ। ਤੇ ਇਹ ਆਪਾਂ ਬਣਾਵਾਂਗੇ। ਗੱਚਕ ਬਣਾਉਣ ਲਈ ਆਪਾਂ ਜਿਹੜਾ ਆ ਮੂੰਗਫਲੀ ਲੈ ਲਈ। ਮੈਂ ਮੂੰਗਫਲੀ ਜਿਹੜੀ ਆ ਆਪਾਂ ਘਰੇ ਭੁੰਨੀ ਆ, ਇਹ ਕੱਚੀ ਸੀਗੀ ਆਪਣੇ ਕੋਲ ਤੇ ਪਹਿਲਾਂ ਹੀ ਭੁੰਨ ਲਿਆ ਆ, ਤੇ ਲੂਣ ਵਿੱਚ ਆਪਾਂ ਭੁੰਨ ਲਿਆ ਸੀ। ਭੁੰਨ ਕੇ ਤੇ ਇਹਦੇ ਜਿਹੜੇ ਛਿਲਕੇ ਆ ਸਾਰੇ ਲਾਹ ਲਏ ਆ। ਤੇ ਆਪਾਂ ਲਿਆ ਗੁੜ। ਜਿੰਨੀ ਮੂੰਗਫਲੀ ਆ ਜਿੱਦਾਂ ਓਨਾ ਕੁ ਤੁਸੀਂ ਜਿਹੜਾ ਆ ਗੁੜ ਲੈ ਲਓ। ਜਿੱਦਾਂ ਇੱਕ ਕੌਲੀ ਆਪਾਂ ਮੂੰਗਫਲੀ ਦੀ ਲਈ ਆ ਤੇ ਇੱਕ ਹੀ ਗੁੜ ਦੀ ਲੈ ਲਓ। ਜੇ ਤੁਸੀਂ ਘੱਟ ਲੈਣਾ, ਘੱਟ ਵੀ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਕਿ ਬਰਾਬਰ ਹੀ ਲੈਣਾ ਆ, ਤੁਸੀਂ ਥੋੜਾ ਵੀ ਲੈ ਸਕਦੇ ਆ। ਆਪਾਂ ਥੋੜਾ ਘੱਟ ਹੀ ਲਵਾਂਗੇ। ਤੇ ਆਪਾਂ ਇਹਨੂੰ ਹੁਣ ਬਣਾਵਾਂਗੇ ਸਰਦੀਆਂ ਦੇ ਵਿੱਚ, ਕਿਉਂਕਿ ਖਾਣੀ ਜਿਹੜੀ ਆ ਬਹੁਤ ਹੀ ਚੰਗੀ ਹੁੰਦੀ ਹੈ ਇਹ, ਤੇ ਆਪਣਾ ਜਿਹੜੀ ਆ ਹੈਲਥ ਨੂੰ ਅੱਛੀ ਰੱਖਦੀ ਆ, ਤੇ ਪ੍ਰੋਟੀਨ ਵੀ ਹੁੰਦਾ ਹੈ ਇਹਦੇ ਵਿੱਚ, ਤੇ ਠੰਡ ਤੋਂ ਵੀ ਬਚਾਉਂਦੀ ਹੈ ਇਹ। ਤੇ ਇਹਨਾਂ ਆਪਾਂ ਇਹਨੂੰ ਹੁਣ ਬਣਾਉਣੇ ਆ ਗੁੜ ਦੀ ਗੱਚਕ ਨੂੰ। ਤੇ ਆਪਾਂ ਇੱਧਰ ਲੈ ਲਿਆ ਜੀ ਪੈਨ ਲੈ ਲਿਆ ਆ, ਮੈਂ ਨਾਨ ਸਟਿਕ ਲਿਆ ਆ, ਤੁਸੀਂ ਦੂਸਰਾ ਲੈਣਾ ਦੂਸਰਾ ਵੀ ਲੈ ਸਕਦੇ। ਗੈਸ ਨੂੰ ਆਪਾਂ ਔਨ ਕਰ ਲਿਆ, ਥੋੜਾ ਜਿਹਾ ਪਹਿਲਾਂ ਸਲੋ ਹੀ ਰੱਖਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਗੁੜ। ਗੁੜ ਥੋੜਾ ਤੋੜ ਕੇ ਹੀ ਲਵੇ, ਕਿਉਂਕਿ ਸਾਡਾ ਗੁੜ ਜਿਹੜਾ ਥੋੜਾ ਨਰਮ ਹੀ ਆ। ਤੇ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਨਹੀਂ ਪਾਵਾਂਗੇ। ਜੇ ਪਾਉਣਾ ਤਾਂ ਪਹਿਲਾਂ ਹੀ ਇੱਕ ਚਮਚਾ ਕੁ ਪਾਣੀ ਦਾ ਪਾਵਾਂਗੇ, ਤਾਂ ਕਿ ਜਿਹੜਾ ਆ ਥੱਲੇ ਨਾ ਲੱਗੇ ਆਪਣਾ ਜਿਹੜਾ ਗੁੜ ਆ। ਤੇ ਇਹਨੂੰ ਹੁਣ ਆਪਾਂ ਜਿਹੜਾ ਗੁੜ ਨੂੰ ਮੈਲਟ ਕਰ ਲੈਣਾ ਆ। ਤੁਸੀਂ ਜਿੱਦਾਂ ਆਪਾਂ ਇੱਕ ਕੌਲੀ ਲਈ ਆ ਤਾਂ ਡੇਢ ਕੌਲੀ ਵੀ ਆਪਣੀ ਜਿਹੜੀ ਆ ਮੂੰਗਫਲੀ ਦੀ ਪਾ ਸਕਦੇ ਆ। ਗੁੜ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਆ, ਪਰ ਇੰਨਾ ਕੁ ਗੁੜ ਜਿਹੜਾ ਆ ਆਪਾਂ ਮਤਲਬ ਕਿ ਮੂੰਗਫਲੀ ਨਾਲੋਂ ਥੋੜਾ ਗੁੜ ਜਿਹੜਾ ਆ ਘੱਟ ਹੀ ਆ।
ਪੌਣੀ ਕੁ ਕੌਲੀ ਜਿੱਦਾਂ ਗੁੜ ਦੀ ਬਣ ਜਾਂਦੀ ਆ, ਕਿਉਂਕਿ ਤੋੜਿਆ ਨਹੀਂ ਹੈਗਾ, ਡਲੀਆਂ ਆ ਨਾ, ਤੇ ਇਸ ਕਰਕੇ ਇਹ ਫਿਰ ਥੋੜ੍ਹਾ ਜਿਹਾ ਘੱਟ ਹੀ ਆ ਗੁੜ ਮੂੰਗਫਲੀ ਨਾਲੋਂ। ਇਹਨੂੰ ਆਪਾਂ ਸਲੋ ਗੈਸ ਤੇ ਜਿਹੜਾ ਹੈ ਮੈਲਟ ਕਰਾਂਗੇ, ਜ਼ਿਆਦਾ ਗੈਸ ਨਹੀਂ ਤੇਜ਼ ਨਹੀਂ ਕਰਨਾ, ਨਹੀਂ ਤੇ ਗੁੜ ਆਪਣਾ ਫਿਰ ਜਲ ਜਾਊਗਾ। ਇਹਨੂੰ ਹੁਣ ਆਪਾਂ ਮੈਲਟ ਕਰ ਲੈਂਦੇ ਹਾਂ। ਪਾਣੀ ਨਹੀਂ ਪਾਉਣਾ ਆਪਾਂ, ਬਿਨਾਂ ਪਾਣੀ ਤੋਂ ਮੈਂ ਤਾਂ ਦੇਖੋ ਜਿਹੜਾ ਆ ਇਹ ਹੋ ਜਾਣਾ ਮੈਲਟ। ਗੁੜ ਜਿਹੜਾ ਦੇਖੋ ਆਪਣਾ ਮੈਲਟ ਹੋ ਗਿਆ ਆ ਤੇ ਹੁਣ ਆਪਾਂ ਇਹਨੂੰ ਪਕਾਵਾਂਗੇ। ਤੇ ਇਹਨੂੰ ਇਸ ਤਰ੍ਹਾਂ ਹੀ ਨਹੀਂ ਪਾਉਣਾ ਕਿਉਂਕਿ ਹਲੇ ਇਹਦੇ ਵਿੱਚ ਚਾਂਡ ਆ। ਇਹਨੂੰ ਆਪਾਂ ਇੰਨਾ ਪਕਾਵਾਂਗੇ ਕਿ ਜਦੋਂ ਇਹ ਜਿਹੜੀ ਆ ਜਿਸ ਤਰ੍ਹਾਂ ਕਿ ਕੱਚ ਵਾਂਗੂ ਟੁੱਟਣ ਲੱਗ ਪਊਗੀ। ਇਹ ਬਹੁਤ ਹੀ ਵਧੀਆ ਜਿਹੜੀ ਚਿੱਕੀ ਆਪਣੀ ਗੱਚਕ ਆ, ਚਿੱਕੀ ਆ, ਘਰ ਵਿੱਚ ਬਣਦੀ ਆ ਤੇ ਤੁਸੀਂ ਆਪਾਂ ਬਾਜ਼ਾਰ ਨਾਲੋਂ ਵੀ ਵਧੀਆ ਇਹ ਜਿਹੜੀ ਘਰ 'ਚ ਬਣਦੀ ਆ, ਕਿਉਂਕਿ ਉਹਨਾਂ ਨੇ ਖੰਡ ਵਿੱਚ ਬਣਾਈ ਹੁੰਦੀ ਆ। ਖੰਡ ਆਪਣਾ ਆਪਾਂ ਨੂੰ ਜਿਹੜੀ ਆ ਖਾਣੀ ਸਿਹਤ ਲਈ ਚੰਗੀ ਨਹੀਂ ਹੁੰਦੀ ਤੇ ਗੁੜ ਦੀ ਜਿਹੜੀ ਆ ਬਣਾਓ। ਗੈਸ ਨੂੰ ਆਪਾਂ ਸਲੋ ਹੀ ਰੱਖਣਾ ਆ ਤਾਂ ਕਿ ਆਪਣਾ ਜਿਹੜਾ ਗੁੜ ਆ ਜਲ ਨਾ ਜਾਵੇ। ਤੇ ਇਹਨੂੰ ਹਲੇ ਆਪਾਂ ਪਕਾਵਾਂਗੇ ਤੇ ਪਾਣੀ ਪਾ ਕੇ, ਤੁਸੀਂ ਪਾਣੀ ਕੋਲ ਰੱਖ ਲਓ, ਪਾਣੀ ਪਾ ਕੇ ਵੀ ਦੇ ਸਕਦੇ ਆ ਇਸ ਤਰ੍ਹਾਂ ਕਿ ਜੇ ਤੁਹਾਡੀ ਕੱਚ ਵਾਂਗੂ ਟੁੱਟਣ 'ਚ ਲੱਗ ਪਈ, ਚਾਂਡ ਜਿਹੀ ਨਾ ਹੋਵੇ, ਤੇ ਫਿਰ ਆਪਣੀ ਜਿਹੜੀ ਆ ਉਸੇ ਟਾਈਮ ਆਪਾਂ ਜਿਹੜੀ ਮੂੰਗਫਲੀ ਆ ਵਿੱਚ ਪਾ ਦੇਣੀ ਆ। ਆਪਾਂ ਤਿੰਨ ਚਾਰ ਦੋ ਤਿੰਨ ਮਿੰਟ ਹੋ ਗਏ ਇਹਨੂੰ ਪਕਾਉਂਦਿਆਂ ਨੂੰ ਤੇ ਹੁਣ ਆਪਾਂ ਇਹਨੂੰ ਦੇਖ ਲੈਂਦੇ ਆ ਇਸ ਤਰ੍ਹਾਂ ਥੋੜ੍ਹਾ ਜਿਹਾ ਲੈ ਕੇ ਪਾਣੀ ਦੇ ਵਿੱਚ ਪਾ ਕੇ, ਜੇ ਤਾਂ ਇਹ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਗਿਆ, ਜੇ ਤਾਂ ਕੱਚ ਜਿਹਾ ਵਾਂਗੂ ਟੁੱਟ ਜਾਊਗਾ ਤੇ ਫਿਰ ਤਾਂ ਇਹ ਤਿਆਰ ਆ। ਜੇ ਹੱਲੇ ਚਾਂਡ ਹੀ ਬਣਦੀ ਆ ਤੇ ਫੇਰ ਨਹੀਂ, ਹਾਲੇ ਥੋੜ੍ਹੀ ਜਿਹੀ ਕਸਰ ਜਿਹੜੀ ਆ ਆ ਟੁੱਟਣ ਲੱਗ ਪਈ ਆ ਇਹ, ਤੇ ਮੈਂ ਗੈਸ ਨੂੰ ਬੰਦ ਕਰ ਦਿੱਤਾ। ਤੇ ਹੁਣ ਆਪਣੀ ਜਿਹੜੀ ਦੇਖੋ ਇਹ ਬਿਲਕੁਲ ਟੁੱਟਣੀ ਚਾਹੀਦੀ ਆ। ਜੇ ਤੁਹਾਡੀ ਇਹ ਚਾਂਡ ਜਿਹੀ ਬਣਦੀ ਆ ਤੇ ਫਿਰ ਨਹੀਂ ਹੈਗੀ, ਆਪਣਾ ਇਹ ਟੁੱਟਣ ਲੱਗ ਪਈ ਆ ਹੁਣ। ਤੁਸੀਂ ਇਸ ਤਰ੍ਹਾਂ ਇਹਨੂੰ ਠੰਡੀ ਕਰਕੇ ਵੀ ਦੇਖ ਸਕਦੇ ਆ, ਪਾਣੀ ਵਿੱਚ ਪਾਉਣ ਨਾਲ ਛੇਤੀ ਆਪਾਂ ਨੂੰ ਪਤਾ ਲੱਗ ਜਾਂਦਾ ਆ। ਹਾਲੇ ਚਾਂਡ ਹੀ ਆ, ਨਹੀਂ ਟੁੱਟਦੀ ਹੈ, ਦੇਖੋ ਠੰਡੀ ਹੋ ਗਈ ਆ ਤੇ ਇਸ ਤਰ੍ਹਾਂ ਟੁੱਟਣੀ ਚਾਹੀਦੀ ਆ ਆਪਣੀ, ਬਿਲਕੁਲ ਇਸ ਤਰ੍ਹਾਂ ਟੁੱਟਣੀ ਚਾਹੀਦੀ ਹੈ। ਤੇ ਹੁਣ ਇਹ ਆਪਾਂ ਇਹਨੂੰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘੇ ਪਾ ਦਾਂਗੇ। ਮੈਂ ਅੱਧਾ ਕੁ ਚਮਚਾ ਜਿਹੜਾ ਘੇ ਦਾ ਜਿਹੜਾ ਆ ਪਾ ਦੇਣਾ, ਤਾਂ ਕਿ ਆਪਣੀ ਜਿਹੜੀ ਆ ਇਹਦੇ ਵਿੱਚ ਸ਼ਾਈਨ ਵੀ ਰਵੇ, ਵਧੀਆ ਸ਼ਾਈਨ ਹੋਊਗੀ ਇਹਦੇ ਨਾਲ।
ਤੇ ਚਿੰਬੜੂਗੀ ਵੀ ਨਹੀਂ ਹੈਗੀ। ਬਹੁਤ ਜ਼ਿਆਦਾ ਘੇ ਨਹੀਂ ਆਪਾਂ ਪਾਉਣਾ, ਥੋੜਾ ਜਿਹਾ ਹੀ ਪਾਉਣਾ ਆ। ਤੇ ਥੋੜਾ ਜਿਹਾ ਮੈਂ ਇਹਦੇ ਵਿੱਚ ਮਿੱਠਾ ਸੋਡਾ ਪਾ ਦੂੰਗੀ। ਥੋੜਾ ਜਿਹਾ ਆਪਾਂ ਚੀਕ ਜਿਹੜਾ ਆ ਮਿੱਠਾ ਸੋਡਾ ਪਾਉਣਾ। ਮੈਂ ਗੈਸ ਨੂੰ ਬੰਦ ਕਰ ਦਿੱਤਾ ਸੀ। ਹੁਣ ਆਪਾਂ ਥੋੜਾ ਜਿਹਾ ਇਹਨੂੰ ਸਲੋ ਕਰਕੇ ਚਲਾ ਲਾਂਗੇ। ਇਸ ਮਿੱਠਾ ਸੋਡਾ ਪਾਉਣ ਦੇ ਨਾਲ ਇਹਨੇ ਫਲਫੀ ਜਿਹਾ ਹੋ ਜਾਣਾ ਆਪਣਾ। ਕਲਰ ਵੀ ਦੇਖੋ ਚੇਂਜ ਹੋ ਜਾਂਦਾ ਫਿਰ ਇਹਦੇ ਨਾਲ, ਬਹੁਤ ਵਧੀਆ ਹੋ ਜਾਂਦਾ ਆ। ਬਹੁਤ ਵਧੀਆ ਆਪਣੀ ਜਿਹੜੀ ਆ ਗੱਚਕ ਇਸ ਤਰ੍ਹਾਂ ਬਣੂਗੀ। ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਦਸ ਦਸ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀ ਆ ਸਾਰੀ ਇਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਮੂੰਗਫਲੀ ਪਾ ਦਾਂਗੇ। ਇਹਨੂੰ ਬਹੁਤ ਛੇਤੀ ਛੇਤੀ ਆਪਾਂ ਜਿਹੜਾ ਆ ਮਿਕਸ ਕਰ ਲੈਣਾ ਆ। ਗੈਸ ਮੇਰਾ ਚਾਲੂ ਹੀ ਆ ਥੋੜਾ ਜਿਹਾ। ਜੇ ਤੁਹਾਨੂੰ ਲੱਗਦਾ ਕਿ ਸਾਡਾ ਗੁੜ ਜਿਹੜਾ ਜ਼ਿਆਦਾ ਆ ਤਾਂ ਇਹਦੇ ਵਿੱਚ ਤੁਸੀਂ ਹੋਰ ਵੀ ਪਾ ਸਕਦੇ ਆ ਮੂੰਗਫਲੀ ਇਸ ਵੇਲੇ। ਇਹਨੂੰ ਹੁਣ ਆਪਾਂ ਬਹੁਤ ਮਿਕਸ ਕਰ ਲਿਆ ਆ। ਗੈਸ ਨੂੰ ਆਪਾਂ ਹੁਣ ਬੰਦ ਕਰ ਦਿੰਨੇ ਆ। ਤੇ ਇੱਧਰ ਆਪਾਂ ਆਪਣਾ ਮੈਂ ਇਹਦੇ ਬੋਰਡ ਦੇ ਉੱਤੇ ਪਾਉਂਗੀ। ਇਹਦੇ ਤੇ ਮੈਂ ਘੇ ਲਾ ਲਿਆ ਤੇ ਇਹਨੂੰ ਹੁਣ ਆਪਾਂ ਬਹੁਤ ਛੇਤੀ ਛੇਤੀ ਜਿਹੜਾ ਆ ਸੈੱਟ ਕਰ ਲਾਂਗੇ। ਇਹਦੇ ਉੱਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਸਾਰੇ ਜਿਹੜੀ ਆ ਚਿੱਕੀ ਇਹਨੂੰ ਫੈਲਾ ਦੇਣਾ ਆਪਾਂ। ਤੁਸੀਂ ਬਟਰ ਪੇਪਰ ਵਗੈਰਾ ਵੀ ਲੈ ਸਕਦੇ ਆ, ਜੇ ਤੁਹਾਡੇ ਕੋਲ ਕੋਈ ਜਿਸ ਤਰ੍ਹਾਂ ਕਿ ਉਹ ਲਿਫਾਫੇ ਹੁੰਦੇ ਆ, ਉਹਦੇ ਤੇ ਵੀ ਪਾ ਸਕਦੇ, ਪਰ ਉੱਤੇ ਵਧੀਆ ਨਹੀਂ ਰਹਿੰਦਾ ਲਿਫਾਫੇ ਦੇ ਉੱਤੇ, ਕਿਉਂਕਿ ਫਿਰ ਪਲਾਸਟਿਕ ਹੁੰਦੀ ਆ। ਤੁਸੀਂ ਇਸ ਤਰ੍ਹਾਂ ਬੋਰਡ ਦੇ ਉੱਤੇ ਤੁਸੀਂ ਇਹਨੂੰ ਫੈਲਾ ਸਕਦੇ ਆ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਉੱਤੇ ਸੈੱਟ ਕਰ ਲੈਣਾ ਸਾਰੀ ਨੂੰ। ਗਰਮ ਹੀ ਗਰਮ ਹੀ ਕਰਨਾ ਆ, ਜੇ ਸੁੱਕ ਗਈ ਫਿਰ ਇਹ ਛੇਤੀ ਸੈੱਟ ਨਹੀਂ ਹੋਣੀ ਹੈਗੀ। ਸੈੱਟ ਆਪਾਂ ਕਰ ਲਈ ਆ ਤੇ ਹੁਣ ਆਪਾਂ ਇਹਦੇ ਥੋੜੇ ਗਰਮ ਗਰਮ ਦੇ ਉੱਤੇ ਹੀ ਆਪਾਂ ਜਿਹੜੀ ਆ ਆਪਾਂ ਇਹਨੂੰ ਥੋੜੀ ਕਟਿੰਗ ਕਰ ਲਾਂਗੇ, ਨਹੀਂ ਤੇ ਜੇ ਸੁੱਕ ਗਈ ਤਾਂ ਫਿਰ ਇਹ ਕੱਟ ਨਹੀਂ ਹੋਣੀ ਹੈਗੀ। ਇਹਨੂੰ ਗਰਮ ਗਰਮ ਨੂੰ ਆਪਾਂ ਕੱਟ ਲਾ ਦੇਣੀ ਆ, ਕਿਉਂਕਿ ਫਿਰ ਸੁੱਕੀ ਤੇ ਇਹਦੇ ਜਿਹੜੀ ਇਹ ਕੱਟ ਨਹੀਂ ਹੋਣੀ ਹੈਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਕਿਸੇ ਤਰ੍ਹਾਂ ਵੀ ਤੁਸੀਂ ਕੱਟ ਲਾ ਲਾ ਦਿਓ ਇਹਨੂੰ।
ਆਪਾਂ ਇਹਨਾਂ ਦੇ ਇਸ ਤਰ੍ਹਾਂ ਚੌਰਸ ਜਿਹੜੇ ਪੀਸ ਆ ਬਣਾ ਲੈਣੇ ਆ ਸਾਰੇ, ਛੋਟੇ ਵੱਡੇ ਤੁਸੀਂ ਜਿਸ ਤਰ੍ਹਾਂ ਦੇ ਵੀ ਪੀਸ ਬਣਾਉਣੇ ਆ ਬਣਾ ਲਓ। ਇਹ ਚਾਰ ਪੰਜ ਮਿੰਟ ਵਿੱਚ ਹੀ ਜਿਹੜੀ ਆ ਸੁੱਕ ਜਾਣੀ ਆ। ਜੇ ਥੋੜ੍ਹੀ ਜਿਹੀ ਜਿੱਦਾਂ ਕਈ ਵਾਰੀ ਆਪਣੇ ਕੋਲੋਂ ਨਰਮ ਨਿਕਲ ਜਾਂਦੀ, ਫਿਰ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਜੇ ਥੋੜ੍ਹੀ ਜਿਹੀ ਚਾਣੀ ਆਪਣੀ ਚੜ੍ਹ ਜਾਂਦੀ ਹੈ ਤਾਂ ਫਿਰ ਛੇਤੀ ਹੋ ਜਾਊਗੀ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਸੁੱਕਣ ਦੇਵਾਂਗੇ। ਠੰਡ ਆ, ਛੇਤੀ ਸੁੱਕ ਜਾਊਗੀ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ। ਗੱਚਕ ਜਿਹੜੀ ਆ ਦੇਖੋ ਜੀ ਆਪਣੀ ਜਿਹੜੀ ਆ ਆਪਾਂ ਪੀਸ ਇਹਦੇ ਕੱਢ ਲਏ ਆ ਤੇ ਕਿੰਨੀ ਵਧੀਆ ਦੇਖੋ ਬਣ ਗਈ ਆ। ਇੱਕਦਮ ਜਿਹੜੀ ਆ ਕੁਰਕੁਰੀ ਬਣੀ ਆ ਤੇ ਬਹੁਤ ਹੀ ਵਧੀਆ ਕੁਰਕੁਰੀ ਬਣੀ ਦੇਖੋ। ਤੇ ਹੱਲੇ ਥੋੜ੍ਹੀ ਜਿਹੀ ਗਿੱਲੀ ਆ, ਜਦੋਂ ਸੁੱਕ ਗਈ ਤੇ ਇਹਨੇ ਇੱਕਦਮ ਬਹੁਤ ਹੀ ਖਸਤਾ ਜਿਹੀ ਹੋ ਜਾਣੀ ਆ। ਤੁਹਾਨੂੰ ਸਾਡੀ ਗੱਚਕ ਜਿਹੜੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੀ ਗੱਚਕ ਇਹ ਕਿਸ ਤਰ੍ਹਾਂ ਦੀ ਲੱਗੀ ਆ। ਤੇ ਬਹੁਤ ਹੀ ਕੁਰਕ ਬਣੀ, ਬਹੁਤ ਸੋਹਣੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।